ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਅਸੀਂ ਪਹੁੰਚੇ ਹਾਂ Anand heart multi specialist hospital Bhikhiwind, ਜਿੱਥੇ ਕਿ ਇੱਥੋਂ ਦੇ ਡਾਕਟਰਾਂ ਵੱਲੋਂ ਇੱਕ ਪੇਸ਼ੈਂਟ ਦਾ ਆਪਰੇਸ਼ਨ ਕਰਕੇ ਲਗਭਗ ਛੇ ਸੌ ਗ੍ਰਾਮ ਦੀ ਜਿਹੜੀ ਆ ਇੱਕ ਜਿਸ ਤਰ੍ਹਾਂ ਰਸੌਲੀ ਟਾਈਪ ਆ ਉਹ ਕੱਢੀ ਆ, ਤੇ ਇਹ ਜਿਹੜੀ ਇੱਕ ਬਹੁਤ ਹੀ ਵੱਡੀ ਇਸ ਹਸਪੀਟਲ ਦੀ ਆਪਾਂ ਉਪਲਬਧੀ ਕਹਿ ਸਕਦੇ ਹਾਂ। ਬਾਕੀ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਆ, ਅਸੀਂ ਬਾਕੀ ਜਾਣਕਾਰੀ ਉਹਨਾਂ ਨਾਲ ਸਾਂਝੀ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਮੁਗਲ ਚੱਕ।
ਅੱਛਾ, ਤੇ ਕੀ ਮੁਸ਼ਕਲ ਸੀ ਜਿਹੜੀ ਤੁਸੀਂ ਹਸਪੀਟਲ ਦੇ ਵਿੱਚ ਦਾਖਲ ਹੋਏ?
ਭਾਈ, ਮੈਨੂੰ ਥਾਇਰਾਇਡ ਦੀ ਪ੍ਰੋਬਲਮ ਸੀ। ਹਾਂਜੀ, ਇਹ ਪੰਜ ਛੇ ਸਾਲ ਤੋਂ ਹੀ ਪ੍ਰੋਬਲਮ। ਇੱਥੇ ਆ ਕੇ ਮੈਂ ਕਰਾਇਆ ਆਪਰੇਟ ਤੇ ਵਧੀਆ ਹੋ ਗਿਆ ਮੇਰਾ।
ਕਿੰਨੇ ਦਿਨ ਤੋਂ ਤੁਸੀਂ ਇੱਥੇ ਹੋ?
ਮੈਨੂੰ ਚਾਰ ਪੰਜ ਦਿਨ ਹੋ ਗਏ।
ਤੇ ਅਹ, ਮਤਲਬ ਪਹਿਲਾਂ ਵੀ ਇੰਨਾ ਰੱਖਿਆ ਸੀ ਤੁਹਾਨੂੰ?
ਨਹੀਂ ਨਹੀਂ, ਜਿੱਦਣ ਆਇਆ ਉਦਣ ਆਪਰੇਟ ਕਰਤਾ ਸੀ।
ਆਪਰੇਟ ਕਰਤਾ, ਹੁਣ ਕਿੱਦਾਂ ਤੁਹਾਡਾ?
ਵਧੀਆ, ਬਸ ਅੱਜ ਛੁੱਟੀ ਮਿਲ ਜਾਣੀ।
ਤੇ ਕਿੰਨਾ weight ਸੀ ਜਿਹੜਾ ਉਹ ਰਸੋਲੀ ਦਾ?
ਛੇ ਸੱਤ ਸੌ ਗ੍ਰਾਮ ਦੱਸਦੇ ਸੀ। ਹਾਂਜੀ।
ਤੇ ਜਦੋਂ ਇਹ ਕਿੱਦਾਂ ਸ਼ੁਰੂ ਕਿੱਦਾਂ ਹੋਈ, ਪਤਾ ਵੀ ਤੁਹਾਨੂੰ?
ਇਤਨਾ ਹੀ ਛੋਟੀ ਹੁੰਦੀ ਹੁੰਦੀ ਮੈਂ ਮੁੜ ਕੇ ਫੋਰਨ ਚਲੇ ਗਿਆ, ਉੱਥੇ ਦੋ ਤਿੰਨ ਸਾਲ ਲਾ ਕੇ ਆਇਆ ਤੇ ਉੱਥੇ ਮਤਲਬ ਕਿ ਜ਼ਿਆਦਾ ਵੱਧ ਗਈ। ਉੱਥੇ ਮੈਂ ਵਿਖਾਇਆ ਨਹੀਂ ਕਿਤੇ, ਫਿਰ ਇੱਥੇ ਆ ਕੇ ਇਹਨਾਂ ਨੂੰ ਵਿਖਾਇਆ ਡਾਕਟਰ ਸਾਹਿਬ ਨਾਲ।
ਦਰਦ ਵਗੈਰਾ ਮਹਿਸੂਸ ਹੁੰਦੀ?
ਹਾਂਜੀ, ਦਰਦ ਹੁੰਦੀ ਥੋੜੀ ਥੋੜੀ।
ਹੁਣ ਕਿੱਦਾਂ ਮਹਿਸੂਸ ਹੁੰਦਾ?
ਹੁਣ ਠੀਕ ਹੈ, ਵਧੀਆ।
ਪਹਿਲਾਂ ਵੀ ਕਿਸੇ ਡਾਕਟਰ ਨੂੰ ਦਿਖਾਇਆ ਸੀ?
ਨਹੀਂ, ਹੋਰ ਨਹੀਂ ਵਿਖਾਇਆ ਕੋਈ।
ਕੁਝ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਵਧੀਆ, ਆਪਣੇ ਇਲਾਕੇ ਦੇ ਵਿੱਚ ਇੱਥੇ ਭਿੱਖੀਵਿੰਡ 'ਚ ਵਧੀਆ ਹਸਪੀਟਲ ਹੈ ਇਲਾਕੇ।
ਤੇ ਹਸਪੀਟਲ ਦਾ ਨਾਮ ਕੀ ਹੈ?
ਆਨੰਦ ਹਸਪੀਟਲ। ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ, ਸ਼ਹਿਰ ਜਾਣ ਦੀ ਲੋੜ ਨਹੀਂ ਹੁਣ, ਤੇ ਆਪਣੇ ਇਲਾਕੇ 'ਚ ਹੀ ਵਧੀਆ ਹੋ ਗਿਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਨੀਰਜ ਮਲਹੋਤਰਾ ਹੈ ਜੀ। ਮੈਂ Anand Heart and Multi Speciality Hospital, Amritsar Road, Bhikhiwind the MD ਹਾਂ।
ਅੱਜ ਜਿਹੜਾ ਇੱਕ ਆਪਰੇਸ਼ਨ ਕੀਤਾ ਗਿਆ ਗਲੇ ਦਾ, ਤੇ ਗਲੇ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਪੇਸ਼ੈਂਟ ਨੂੰ ਪ੍ਰੋਬਲਮ ਸੀ ਤੇ ਕੀ ਗਲੇ ਦੇ ਵਿੱਚੋਂ ਜਿਹੜਾ ਉਹ ਕੱਢਿਆ ਗਿਆ ਆਪਰੇਸ਼ਨ ਕਰਕੇ?
ਵੀਰ ਜੀ, ਇਸ ਮਰੀਜ਼ ਨੂੰ ਪਿਛਲੇ ਤਿੰਨ ਚਾਰ ਸਾਲ ਤੋਂ ਰਸੌਲੀ ਸੀਗੀ, ਜੋ ਕਿ ਵੱਧ ਵੱਧ ਕੇ ਬਹੁਤ ਵੱਡੀ ਹੋ ਚੁੱਕੀ ਸੀਗੀ, ਜਿਹਦੀਆਂ ਤੁਹਾਡੇ ਕੋਲ ਪਹਿਲੋਂ ਆਪਰੇਟ ਤੋਂ ਪਹਿਲੋਂ ਦੀਆਂ ਵੀ ਸਨੈਪਸ ਹੈਗੀਆਂ ਵਾ। ਹੁਣ ਇਹਨੂੰ ਇਸ ਮਰੀਜ਼ ਨੂੰ ਸਾਹ ਲੈਣ 'ਚ ਤੇ ਬੋਲਣ 'ਚ ਦਿੱਕਤ ਆਉਣ ਲੱਗ ਪਈ ਸੀਗੀ, ਇਹਦੀ ਆਵਾਜ਼ ਬਦਲ ਗਈ ਸੀਗੀ ਤੇ ਅਸੀਂ ਇਹਦਾ ਆਪਰੇਟ ਕੀਤਾ। ਅਗਲੇ ਦਿਨ ਹੀ ਇਹ ਬੋਲਣ ਲੱਗ ਪਿਆ, ਸਭ ਕੁਝ, ਇਹਨੂੰ ਕੋਈ ਦਿੱਕਤ ਨਹੀਂ ਗੀ, ਖਾਣ ਪੀਣ ਵੀ ਲੱਗ ਪਿਆ ਜੀ।
ਕਿੰਨਾ weight ਸੀ ਰਸੌਲੀ ਦਾ?
ਕੋਈ ਸੱਤ ਅੱਠ ਸੌ ਗ੍ਰਾਮ ਜੀ।
ਇੱਕ ਇਹ ਕਿਸ ਤਰ੍ਹਾਂ ਜਿਹੜੀ ਇਹ ਸ਼ੁਰੂ ਹੋਈ ਸੀ ਰਸੌਲੀ?
ਦੇਖੋ ਜੀ, ਇਹ ਇਹ- ਇਹਨੇ ਹੁਣ ਤਾਂ ਮੈਨੂੰ ਪਹਿਲੀ ਵਾਰ ਹੀ ਦਿਖਾਇਆ ਜੀ। ਇਹ ਤੋਂ ਪਹਿਲਾਂ ਇਹ ਦੱਸਦਾ ਜੀ ਇਹਦਾ ਸਾਈਜ਼ ਬਹੁਤ ਛੋਟਾ ਸੀਗਾ ਤੇ ਇਹ ਥਾਇਰਾਇਡ ਤੋਂ ਬਣਦੀ ਹੈ ਜੀ। ਇਹਨੂੰ ਪੈਰਾਥਾਇਰਾਇਡ ਸਿਸਟ ਸੀਗੀ ਇਹ,
ਤੇ ਕਿੰਨੇ ਟਾਈਮ ਦੇ ਵਿੱਚ ਜਿਹੜਾ ਆਪਰੇਸ਼ਨ ਕਰਕੇ ਤੇ ਪੇਸ਼ੈਂਟ ਮਤਲਬ ਬੋਲਣ ਬੋਲਣ ਲਈ ਤਿਆਰ ਹੋ?
ਆਪਰੇਟ ਦਾ ਸਾਨੂੰ ਡੇਢ ਤੋਂ ਦੋ ਘੰਟੇ ਲੱਗੇ ਸੀਗੇ ਜੀ, ਤੇ ਆਪਰੇਟ ਦੇ ਦੌਰਾ- ਅਹ ਘੰਟੇ ਬਾਅਦ ਹੀ ਪੇਸ਼ੈਂਟ ਸਭ ਕੁਝ ਬੋਲ ਰਿਹਾ ਸੀਗਾ, ਹੋਸ਼ 'ਚ ਸੀਗਾ।
ਇੰਨੀ ਵੱਡੀ ਜਿਹੜੀ ਰਸੌਲੀ ਅੱਗੇ ਵੀ ਆਪਣੇ ਕਦੀ ਹਸਪੀਟਲ ਦੇ ਵਿੱਚ ਕੋਈ ਪੇਸ਼ੈਂਟ ਆਇਆ?
ਅਹ ਨਹੀਂ ਜੀ, ਇਹ ਇਹ ਇੰਨੇ ਵੱਡੇ ਸਾਈਜ਼ ਦੀਆਂ ਰਸੌਲੀਆਂ ਬਹੁਤ ਘੱਟ ਹੁੰਦੀਆਂ। ਇਹ ਪਹਿਲਾ ਹੀ ਅਹ, ਮਰੀਜ਼ ਸੀਗਾ ਜਿਹਦੇ ਐਡੇ ਵੱਡੇ ਸਾਈਜ਼ ਦੀ। ਇਹ ਆਪਰੇਟ ਤਾਂ ਆਪਾਂ ਪਹਿਲਾਂ ਵੀ ਬਹੁਤ ਕੀਤੇ ਹੋਏ ਆ, ਬਟ ਐਡੇ ਵੱਡੇ ਸਾਈਜ਼ ਵਾਲਾ ਇਹ ਪਹਿਲਾ ਹੀ ਪੇਸ਼ੈਂਟ ਸੀਗਾ ਜੀ।
ਤੇ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਅਹ, ਤੁਹਾਡੇ ਸਾਡੇ ਸਾਰੇ ਵੀਰਾਂ ਦੇ ਸਹਿਯੋਗ ਨਾਲ, ਇਲਾਕੇ ਦੇ ਆਸ਼ੀਰਵਾਦ ਦੇ ਨਾਲ ਅਸੀਂ ਇੱਥੇ ਇਸ ਹਸਪੀਟਲ 'ਚ ਹਰ ਤਰ੍ਹਾਂ ਦੀ ਫੈਸਿਲਿਟੀ ਦੇ ਰਹੇ ਹਾਂ। ਇਹੋ ਜਿਹੇ ਆਪਰੇਟ ਅੱਗੇ ਆਪਣੇ ਭਿੱਖੀਵਿੰਡ 'ਚ ਸੰਭਵ ਨਹੀਂ ਸੀਗੇ, ਇਹਦੇ ਵਾਸਤੇ ਆਪਾਂ ਨੂੰ ਅੰਮ੍ਰਿਤਸਰ ਜਾਣਾ ਪੈਂਦਾ ਸੀਗਾ। ਹੁਣ ਅਸੀਂ ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕਰ ਰਹੇ ਹਾਂ, ਜਿਵੇਂ ਕਿ ਸਿਟੀ ਸਕੈਨ ਚੌਵੀ ਘੰਟੇ ਹੁੰਦੀ ਹੈ, ਈਕੋਕਾਰਡੀਓਗ੍ਰਾਫੀ ਉਹ ਵੀ ਚੌਵੀ ਘੰਟੇ ਹੁੰਦੀ ਹੈ, ਅਲਟਰਾਸਾਊਂਡ ਚੌਵੀ ਘੰਟੇ ਅਵੇਲੇਬਿਲਟੀ ਹੈ। ਕਿਸੇ ਵੀ ਪੇਸ਼ੈਂਟ ਨੂੰ ਹਾਰਟ ਅਟੈਕ ਜਾਂ ਹਾਰਟ ਦੀ ਕਿਸੇ ਤਰ੍ਹਾਂ ਦੀ ਬਿਮਾਰੀ ਹੋਵੇ, ਸਾਡੇ ਕੋਲ ਚੌਵੀ ਘੰਟੇ ਹਸਪੀਟਲ 'ਚ ਡਾਕਟਰ ਸਾਹਿਬ ਮੌਜੂਦ ਰਹਿੰਦੇ ਹਨ। ਤੇ ਅਸੀਂ ਜਿਹੜੀ ਸਟੰਟਿੰਗ ਹੈ, ਉਹ ਬਿਲਕੁਲ ਕਾਰਡ ਤੇ, ਆਯੁਸ਼ਮਾਨ ਕਾਰਡ ਦੇ ਉੱਤੇ ਫ੍ਰੀ ਕਰ ਰਹੇ ਹਾਂ। ਇਸ ਕਰਕੇ ਮੈਂ ਕਹਿਣਾ ਚਾਹੂੰਗਾ, ਜਿਸ ਵੀ ਕਿਸੇ ਵੀਰ ਭਰਾ ਨੂੰ ਕੋਈ ਪ੍ਰੋਬਲਮ ਆਉਂਦੀ ਆ, ਤੇ ਉਹ ਬੇਝਿਜਕ ਇਹਨਾਂ ਫੈਸਿਲਿਟੀਆਂ ਦੀ ਅਵੇਲੇਬਿਲਟੀ ਇੱਥੋਂ ਲੈ ਸਕਦਾ। ਬਾਕੀ ਅਸੀਂ ਹਰ ਤਰ੍ਹਾਂ ਦੇ ਕਾਰਡ ਸਾਡੇ ਹਸਪੀਟਲ ਚੱਲਦੇ ਆ, ਫੌਜੀਆਂ ਦਾ ਵੀ ਫ੍ਰੀ ਇਲਾਜ ਕੀਤਾ ਜਾਂਦਾ ਹੈ।